ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਆ, ਤਿੰਨ ਸੂਣ ਨੂੰ ਤਿਆਰ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਗੁਰਦਿੱਤ ਸਿੰਘ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਆਪਣਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
7901755663।
ਇੱਕ ਨੰਬਰ ਤੋਂ ਸ਼ੁਰੂ ਕਰ ਲੈ, ਕਿੰਨਵਾਂ ਸੂਆ?
ਅੱਜ ਬਈ ਚਾਰ ਗਾਂਆਂ, ਚਾਰੇ ਡੋਡੀ ਨਸਲਾਂ ਹੀ ਆ।
ਠੀਕ ਹੈ,
ਹਾਂ,
ਕਿੰਨਵਾਂ ਸੂਆ ਇਹਦਾ?
ਇਹ ਸਾਹੀਵਾਲ ਵੈੜਾ, ਦੂਜਾ ਸੂਆ ਬਾਈ।
ਸੂਈ ਨੂੰ ਸਮਾਂ?
ਸੂਈ ਨੂੰ ਸਮਾਂ ਬਾਈ ਹੋਇਆ ਹੈਗਾ ਇਹਨੂੰ ਸਿਰਫ ਅਜੇ 3 ਘੰਟੇ, ਜੇਰ ਪੈ ਗਈ, ਉਹ ਕੜਾਹੇ 'ਚ ਜੇਰ ਪਈ ਵਿਖਾ ਦੇ।
ਦੋਸਤੋ ਜੇਰ ਪੈ ਗਈ ਹੈ, ਤੁਸੀਂ ਵੇਖ ਸਕਦੇ ਆ।
ਹਾਂ,
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਬਈ ਸਿੰਘਾਂ ਵਾਲੇ ਪਿੰਡ ਤੋਂ ਲਈ ਆ, ਜਾਂਟਾ ਸਬਜ਼ੀ ਵਾਲਾ, ਕੋਈ ਪਤਾ ਵੀ ਕਰ ਸਕਦਾ, ਨਫਾ ਹਰੇਕ ਨੇ ਲੈਣਾ ਆਪਦਾ, ਠੀਕ ਹੈ ਨਾ। ਦੁੱਧ ਉਹਨਾਂ ਨੇ ਦੱਸਿਆ ਆਪਾਂ ਨੂੰ 22 ਲੀਟਰ ਪਹਿਲੇ ਸੂਏ ਚ ਹੋਇਆ ਵਾ, ਬਾਕੀ ਜੋ ਗਾਂ ਤੁਰੂਗੀ ਦੱਸੂਗੀ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਕਰਾਉਣ ਨੂੰ ਬਈ 80 ਕਰਾ ਲਾ, 82 ਕਰਾ ਲਾ, 62,000 ਦੀ ਗਾਂ ਦੇਣੀ ਆ। ਸੀਲ ਇੰਨੀ ਆ, ਮਗਰ ਵੱਛੀ ਆ, ਸਾਹੀਵਾਲ ਨਸਲ ਦੀ ਗਾਂ ਏ, ਤੇ ਕੋਈ ਬੱਚਾ ਨਹੀਂ ਛੱਡਣਾ, ਕੁਛ ਨਹੀਂ ਕਰਨਾ, ਆਈਂ ਬਹਿ ਜਾਣਾ ਬਸ।
ਸੀਲ ਸਾਊ ਦੋਸਤੋ ਪੂਰੀ ਆ, ਚਵਾਈ ਵੇਖ ਲਓ ਪੂਰੀ ਚੰਗੀ ਆ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ ਅਗਲਾ। ਸਹੀ ਆ,
ਐ ਬੱਚਾ ਨਹੀਂ, ਐ ਨਹੀਂ ਵੀ ਸਾਹੀਵਾਲ ਹੋਊ ਵੀ ਲੱਤਾਂ ਮਾਰੂ ਜਾਂ ਛੜਾ ਮਾਰੂ, ਇਧਰਲੇ ਪਾਸੋਂ ਉੱਠ ਕੇ ਇਧਰਲੇ ਪਾਸੇ ਬਹਿ ਜਾ, ਜਿੱਧਰ ਮਰਜ਼ੀ ਬਹਿ ਜਾ, ਲੱਤ ਨਾ ਮਾਰੂ ਗਾਂ ਆਪਣੀ, ਆਈਂ ਬਹਿ ਜਾ।
ਠੀਕ ਹੈ। ਫੁੱਲ ਸੀਲ ਸਾਊ ਆ। ਹਰੇਕ ਵੀਡੀਓ 'ਚ ਭਰਾਵੋ ਤੁਹਾਨੂੰ ਵਾਰ-ਵਾਰ ਕਹੀਦਾ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਜੇ ਸੂਇਆ ਸਵਾਇਆ ਆਪਦਾ ਦੋ ਟਾਈਮ ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾ ਕਰੋ। ਮੇਰੇ ਵੱਲੋਂ ਭਾਵੇਂ ਧਾਰਾਂ ਮਾਰ ਕੇ ਲੈ ਜਾਓ, ਮੇਰਾ ਕੰਮ ਆ ਇਕੱਲਾ ਵੀਡੀਓ ਬਣਾਉਣਾ, ਪਸ਼ੂ ਵਿਖਾਉਣਾ। ਆਪਾਂ ਤਾਂ ਕਹੀਦਾ ਕਿ ਹਰੇਕ ਭੈਣ ਭਰਾ ਚੋ ਕੇ ਲੈ ਜਾਵੇ ਦੋ ਟਾਈਮ, ਬਾਕੀ ਅੱਗੇ ਤੁਹਾਡੀ ਮਰਜ਼ੀ ਹੈ। ਜੇ ਧਾਰਾਂ ਮਾਰ ਕੇ ਲੈ ਜਾਣੀਆਂ ਧਾਰਾਂ ਮਾਰ ਕੇ ਲੈ ਜੇ, ਤੇ ਜੇ ਨਹੀਂ ਮਾਰਨੀਆਂ ਧਾਰਾਂ ਵੀ ਉਹ ਤੁਹਾਡੀ ਮਰਜ਼ੀ ਆ। ਸਾਹੀਵਾਲ ਨਸਲ ਦੀ ਦੂਜਾ ਸੂਆ,
ਟੌਪ ਦੀ ਵੈੜ ਆ ਜੀ, ਸਾਹੀਵਾਲ ਜਿਹਨੂੰ ਕਹਿੰਦੇ ਆ।
ਤਾਜੀ ਸੂਈ ਸਵਾਈ ਵਹਿੜ, ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। 22 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲੇ ਸੂਏ ਦਿੱਤਾ। ਸਿੰਘਾਂ ਵਾਲੇ ਪਿੰਡੋਂ ਬਾਈ ਕਹਿੰਦਾ ਲਈ ਆ, ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜੇ। ਸੂਈ ਸਵਾਈ ਆ।
ਜਾਂਟਾ ਸਬਜ਼ੀ ਵਾਲਾ ਨਾਂ ਏ, ਕੋਈ ਮਰਜ਼ੀ ਪਤਾ ਕਰ ਸਕਦਾ, ਖੁੱਲੀ ਛੋੜ ਆ।
ਠੀਕ ਹੈ, ਸਹੀ ਆ।
ਸਬਜ਼ੀ ਵੇਚਦਾ ਬੰਦਾ, ਸਬਜ਼ੀ ਅੱਡੇ ਤੇ ਦੁਕਾਨ ਆ।
ਬਾਕੀ ਸੂਈ ਸਵਾਈ ਹੈਗੀ ਆ, ਜੰਟੇ ਤੋਂ ਤੁਸੀਂ ਕੀ ਕਰਨਾ ਪਤਾ ਕਰਕੇ ਚੋ ਕੇ ਲੈ ਜਾਓ, ਭਾਵਾਂ ਦੋ ਟਾਈਮ ਤਿੰਨ ਟਾਈਮ ਚੋਲੇ ਅਗਲਾ।
ਤਸੱਲੀ ਕਰੇ ਅਗਲਾ ਯਾਰ। ਜੇਰ ਹੋ ਪਈ ਆ, ਵੀਡੀਓ ਵੀ ਜੇਰ ਦੀ 35 ਲੌਂਕਦੀ ਦੀ ਬਣਾਈ ਵੀ ਆ, ਠੀਕ ਆ ਨਾ।
ਠੀਕ ਹੈ,
2.5 ਕਿਲੋ ਬੋਲੀ ਕੱਢੀ ਆ, ਵੀਡੀਓ ਬਣਾਉਣੀ ਕਰਕੇ ਸਾਫ਼ ਨਹੀਂ ਕੀਤੀ, ਨਾ ਚੋਈ ਆ ਹਜੇ, ਠੀਕ ਆ ਨਾ।
ਸਹੀ ਹੈ।
ਹਾਂ, ਆਈਂ ਬਹਿ ਜਾ, ਕੋਈ ਲੱਤ ਛਾੜ ਵਾਲਾ ਕੰਮ ਤਾਂ ਜਮਾਂ ਹੀ ਹੈ ਨਹੀਂ।
ਠੀਕ ਹੈ।
ਲੈ
62,000 ਦੀ ਦੇਣੀ ਆ, ਮੁੱਲ 80,000 85,000 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 62,000 ਚੋਂ ਛੋੜ ਵੀਰ ਕਹਿੰਦਾ ਕਰ ਦੂੰਗਾ।
ਪਿਓਰ ਸਾਹੀਵਾਲ ਕਮਲਾ ਵੀ ਵਿਖਾ ਦੇ ਥੱਲੇ ਬਈ।
ਸਹੀ ਆ, ਬਸ ਦਿਸੀ ਜਾਂਦੀ ਆ, ਸਾਰਿਆਂ ਨੇ ਵੇਖ ਲਈ ਆ। 2 ਨੰਬਰ ਤੇ ਆ ਜਾ।
2 ਨੰਬਰ HF ਆ ਬਈ, ਤੇ ਇਹ ਵੀ ਦੂਜਾ ਸੂਆ ਸੂੰਦੀ ਆ ਵੈੜ।
ਕਿੰਨੇ ਕੁ ਦਿਨ ਲੈ ਜੂ?
ਦਿਨ 7 ਪਏ ਆ ਹਜੇ ਵੈੜ ਦੇ ਹਜੇ। ਮੂੰਹ ਮੱਥੇ ਦੀ ਫੁੱਲ ਸੋਹਣੀ ਆ, ਵਿਖਾ ਦੇ ਬੁੱਢਾ ਤੁਰਕ ਬੰਨ੍ਹ ਦੇ।
ਤੂੰ ਆਪ ਹੀ ਤੋਰ ਲਾ। ਮੁੱਲ ਇਹਦਾ
ਮੁੱਲ ਹਾਂ ਨਾ ਬਈ 46,500 ਦੀ ਦੇਣੀ ਆ।
ਹਫਤੇ ਦੀ ਕੱਚੀ ਆ, ਇੱਕ ਹਫਤੇ ਦੀ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ।
ਹਾਂ, ਆ
ਮੁੱਲ ਇਹਦਾ
46,500 ਦੀ ਦੇਵਾਂਗੇ ਬਈ।
46,500 ਦੀ ਬਾਈ ਕਹਿੰਦਾ ਆਪਾਂ ਦੇਣੀ ਆ,
ਰੋਗਾ ਇੱਥੇ 7 ਦਿਨਾਂ ਦੀ ਕੱਚੀ ਆ।
ਹਫਤੇ ਦੀ ਕੱਚੀ ਆ। ਵਲ ਢਿੱਲਾਂ ਬਹੁਤ ਪਈਆਂ,
ਮੋੜ ਲਿਆ।
ਬਾਕੀ ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਬਈ ਜਿਹਤੋਂ ਲਈ ਆਪਾਂ ਨੂੰ 19 ਲੀਟਰ ਦੁੱਧ ਦੱਸਿਆ, ਕੋਈ ਆਪਦਾ ਭੈਣ ਭਰਾ ਵੀ ਆਪਦੀ ਸਮਝ ਨਾਲ ਲੈ ਸਕਦਾ ਵੀ 20 ਚੋ ਸਕਦੇ ਆਪਾਂ, 19 ਚੋ ਸਕਦੇ ਆ ਕਿ 25 ਕਿਲੋ ਚੋ ਸਕਦੇ ਆ। ਦੁੱਧ ਆਪਣੇ ਘਰੇ ਰੱਖਣਾ ਨਹੀਂ ਆ ਬਈ।
ਠੀਕ ਹੈ
ਪਿਸ਼ਾਬ ਕਰਦੀ ਰੋਕ ਲਾ।
ਦੋਸਤੋ, ਬਾਈ ਕਹਿੰਦਾ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਕਿੰਨਾ ਦੁੱਧ ਪਿਆ ਜੂਗੀ। ਬਾਈ ਕਹਿੰਦਾ ਆਪਣੇ ਘਰ ਦੀ ਨਹੀਂ, ਆਪਣਾ ਇਹ ਮਾਲ ਸਾਰਾ ਖਰੀਦਿਆ ਵਾ, ਜੇ ਤੁਹਾਨੂੰ ਵੀ ਪਤਾ। 3 ਨੰਬਰ ਤੇ ਆ ਜਾ।
3 ਨੰਬਰ ਜਰਸੀ ਆ, ਦੋ ਦੰਦ ਵਹਿੜ ਆ ਬਈ ਮੂੰਹ ਤੋਂ, ਕਾਲੀ ਜਰਸੀ ਜਿਹਨੂੰ ਕਹਿ ਦਿੰਦੇ ਆਪਾਂ, ਪਹਿਲੇ ਸੂਏ ਸੂਣੀ ਆ।
ਠੀਕ ਹੈ, ਮੁੱਲ
ਮੁੱਲ ਹਾਂ ਨਾ 42,500 ਦੀ ਦੇਣੀ, ਪੂਰੀ ਵਜਨ ਵਾਲੀ ਪਲੀ ਵੀ ਗਾਂ ਏ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਇੱਕ ਹਫ਼ਤਾ ਹਜੇ।
ਮੂੰਹ ਤੋਂ ਦੋ ਦੰਦ, ਕਾਲੇ ਰੰਗ ਦੀ ਵਹਿੜ ਆ, 42,000 ਦੀ ਬਾਈ ਕਹਿੰਦਾ ਦੇ ਦੇਣੀ ਆ ਆਪਾਂ, ਹਫਤੇ ਦੀ ਕੱਚੀ ਆ, ਵਿੱਚ ਮੌਕੇ ਤੇ ਕੋਈ ਥੋੜਾ ਘਣਾ ਮਾਨਤਾਨ ਹੋ ਜੂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਥਣ ਸੋਹਣੇ ਆ, ਦੁੱਧ ਮੱਝ ਵਰਗਾ ਆਊਗਾ, ਹੱਥ ਦੀ ਚਵਾਈ ਵਾਲੇ ਥਣ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਲੈ ਜਾਣੇ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ, ਜਦੋਂ ਤਿਆਰ ਹੋ ਜਾਂਦੀ ਆ ਸਾਰੀ ਵਲ ਢਿੱਲ ਕੱਢ ਕੇ ਸੂਣਾ।
ਵੱਛੀ ਪੂਰੀ ਨਿੱਗਰ ਆ, ਚੌਂਕ ਦੌਂਕ ਵਾਲੀ, ਮੂੰਹ ਮੱਥੇ ਦੀ ਫੁੱਲ ਸੋਹਣੀ ਆ।
ਸਹੀ ਆ।
ਆ ਬੰਨ ਓਏ,
ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਕਾਲੇ ਰੰਗ ਦੀ ਵੱਛੀ।
ਪੂਰੀ ਵਜਨ ਵਾਲੀ ਆ।
ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਹਰੇਕ ਵੀਡੀਓ 'ਚ ਫਿਰ ਗੱਲ ਉਹ ਵਾਰੀ-ਵਾਰੀ ਰਿਪੀਟ ਨਹੀਂ ਕਰਦੇ, ਹਰੇਕ ਵੀਡੀਓ 'ਚ ਕਹੀਦਾ ਭਾਵੇਂ ਕੋਈ ਗੱਭਣ ਪਸ਼ੂ ਲੈਂਦੇ ਆ, ਭਾਵੇਂ ਸੂਇਆ ਸਵਾਇਆ ਲੈਂਦੇ ਆ, ਅਗਲੇ ਦੇ ਘਰੇ ਆ ਕੇ ਆਪ ਕੇ ਅੱਖਾਂ ਨਾਲ ਵੇਖ ਕੇ ਸੌਦਾ ਕਰਿਆ ਕਰੋ।
ਲਾਸਟ ਤੇ ਆ ਜਾਈਏ।
ਇਹ ਚਿੱਟੀ ਜਰਸੀ ਆ ਗਈ ਵੀਰੇ।
ਸੂਆ?
ਸੂਆ ਦੂਜਾ।
ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਚਿੱਟੇ ਰੰਗ ਦੀ ਵਹਿੜ, ਥਣ ਇਹਦਾ ਵੀ ਸੋਹਣਾ।
ਕੱਦ ਵੱਡਾ ਏ।
ਕੱਦ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ, ਬਾਈ ਦੇ ਢਿੱਡ ਦੇ ਬਰਾਬਰ ਜੇ ਆਉਂਦੀ ਆ।
ਇਹ ਛੋਟੀ ਜਿਹੀ ਨਹੀਂ ਗੀ। ਥਣ ਲੇਵਾ ਵਿਖਾ ਦੇ।
ਸੀਲ ਸਾਊ ਬਹੁਤ ਆ, ਵਲ ਢਿੱਲਾਂ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਦੁੱਧ ਦਾ ਰਿਕਾਰਡ ਦੱਸਿਆ ਆਪਾਂ ਨੂੰ 16 ਲੀਟਰ ਦਾ ਬਾਈ ਜਿਹਤੋਂ ਲਈ ਆ।
ਠੀਕ ਹੈ।
ਹਾਂ।
ਤੇਰੀ ਗਾਰੰਟੀ ਕਿੰਨੇ ਦੀ?
ਆਪਾਂ ਵੀ ਗਾਰੰਟੀ ਕਰ ਦੇ, ਆਪਣੇ ਘਰੇ ਚੋਈ ਆ, ਗਾਰੰਟੀ ਦੇ ਦਾਂਗੇ।
ਕੋਈ ਗਾਰੰਟੀ ਨਹੀਂ?
ਕੋਈ ਗਾਰੰਟੀ ਨਹੀਂ, ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਹੈ।
ਹਾਂ।
ਪੱਠੇ ਡੱਠੇ ਦੀ?
ਪੱਠੇ ਦੱਥੇ ਖਾਣ ਦੀ ਗਾਰੰਟੀ ਆ।
ਮੁੱਲ?
ਮੁੱਲ 42,000।
ਉਹਦਾ ਵੀ 42, ਇਹਦਾ ਵੀ 42।
ਹਾਂ।
ਸਹੀ ਆ। ਦੋਸਤੋ, ਬਾਈ ਕਹਿੰਦਾ ਅਗਲਾ ਪਰਿਵਾਰ ਕਹਿੰਦਾ ਆਪਾਂ ਨੂੰ 16 ਕਿਲੋ ਚੋਇਆ, ਬਾਕੀ ਜਿਹਦੇ ਪਸੰਦ ਆਊਗੀ ਗੱਲ ਫੇਰ ਉੱਥੇ ਹੀ ਆ ਜਾਂਦੀ, ਅਗਲਾ ਬਾਈ ਦੇ ਘਰੇ ਆਵੇ, ਭਾਵੇਂ ਕੋਈ ਗਾਂ ਲੈਨੇ ਆ, ਭਾਵੇਂ ਕੋਈ ਮੱਝ ਲੈਨੇ ਆ।
ਥਣਾਂ ਦੀ, ਭਾਰ ਪਿੱਛੇ ਦੀ, ਪੱਠੇ ਦੱਥੇ ਖਾਣ ਦੀ, ਉਹਦੀ ਸਾਰੇ ਪਹੁੰਚ ਦੀ ਗਾਰੰਟੀ ਆ ਜਿੰਨੇ ਚਾਰਾਂ ਵਾਲੀ ਕੋਈ।
ਠੀਕ ਹੈ।
ਹਾਂ।
ਤੇ ਅਗਲੇ ਦੇ ਘਰੇ ਆਓ, ਆਪਦੀ ਜੱਜਮੈਂਟ ਦੇ ਹਿਸਾਬ ਨਾਲ ਆਪਦਾ ਸੌਦਾ ਕਰ ਲਓ। ਥਣਾਂ ਦੀ ਬਾਈ ਕਹਿੰਦਾ ਸਾਰੇ ਨਗਾਂ ਦੀ ਗਾਰੰਟੀ ਆ, ਚਾਰਾਂ ਦੀ। ਕੋਈ ਭਾਰ ਪਿੱਛਾ ਹੋਵੇ, ਬਾਈ ਕਹਿੰਦਾ ਭਾਰ ਕੱਢਦੀ ਹੋਵੇ, ਉਹਦੀ ਵੀਰ ਕਹਿੰਦਾ ਗਾਰੰਟੀ ਆ। ਪੱਠੇ ਡੱਠੇ ਬਾਈ ਕਹਿੰਦਾ ਰੱਜ ਕੇ ਖਾਂਦੀਆਂ। ਬਾਕੀ ਘਰੇ ਆ ਜਿਓ, ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇੱਕ ਨੰਬਰ ਤਾਜੀ ਸੂਈ ਸਵਾਈ ਆ, 22 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਜੇਰ ਪੈ ਗਈ ਆ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ, ਇੱਕ ਨੰਬਰ ਸੂਈ ਸਵਾਈ ਆ, ਤਿੰਨ ਗੱਭਣਾਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।